ਲੱਡੂ ਕਦੋਂ ਜੰਮ ਲਿਆ ਤੂੰ? ਮੈਂ ਕਮਾਲ ਹੀ ਹੋ ਗਈ, ਹਜੇ ਤਾਂ ਗਏ ਤਾਂ ਹੋਣਾ ਥੋੜ੍ਹੇ ਦਿਨਾਂ 'ਚ ਹੀ, ਤੇ ਇੱਕ ਲੱਡੂ ਵੀ ਲਿਆਂਦਾ ਤੁਸੀਂ।
ऐसे ही कुछ funny sound effects आपको इस वीडियो में प्रोवाइड करने वाला हूं जो बीबी की।
ਨੂਰ ਦਾ ਡੈਡੀ ਤੇ ਨੂਰ ਗਏ ਲੱਡੂ ਨੂੰ ਛੱਡਣ। ਲੱਡੂ ਦੇ ਘਰੇ ਖੇਡੀ ਗਿਆ।
ਅਸਲ ਵਿੱਚ ਤੁਸੀਂ ਹੈ ਹੀ ਭੈੜੀ ਕਰਤੂਤ ਵਾਲੇ ਆ ਕੰਜਰੋ। ਕਿੰਨੀ ਤੁਹਾਡੀ ਬਦਨਾਮੀ ਹੋਈ, ਕਿੰਨੀ ਬਦਨਾਮੀ ਹੋਈ ਤੁਹਾਡੀ, ਪਿੰਡੋਂ ਵੀ ਨਿਕਲ ਗਏ ਤੁਸੀਂ। ਤੇ ਤੁਸੀਂ ਕੁਛ ਹੀ ਮਾੜਾ ਮੋਟਾ ਕੋਈ ਮੂੰਹ ਬਣਾ ਲਓ। ਨਹੀਂ ਕੰਜਰੋ, ਰੋਣਾ ਦਾ ਤਾਂ ਰੋਂਦਿਆਂ ਵਰਗਾ ਮੂੰਹ ਬਣਾ ਲਈਦਾ ਹੁੰਦਾ, ਕੋਈ ਤੁਹਾਡੇ ਤੇ ਲੋਕ ਤਰਸ ਕਰਨ। ਤੁਸੀਂ ਤਾਂ ਤਰਸ ਕਰਨ ਵਾਲਾ ਮੂੰਹ ਹੀ ਨਹੀਂ ਬਣਾਉਂਦੇ ਜਮਾਂ ਹੀ। ਤੇ ਇਹੀ ਹਾਲ ਤੇਰੇ ਭਰਾ ਦਾ, ਉਹਦਾ ਮਤਰੇਏ ਭਰਾ ਦਾ, ਤੇਰੇ ਦਾ ਅਮਰੀਕ ਦਾ, ਉਹ ਵੀ ਹੱਸਦਾ ਹੀ ਫਿਰਦਾ, ਕੋਈ ਟੈਨਸ਼ਨ ਨਹੀਂ ਗੀ। ਸਾਲੀ ਅਸੀਂ ਐਵੇਂ ਟੈਨਸ਼ਨ ਲਈ ਬੈਠੇ ਹਾਂ ਤੁਹਾਡੀ। ਮੈਂ ਤਾਂ ਬਿੰਦੇ ਬਿੰਦੇ ਕਹੀ ਜਾਂਦਾ ਵੀ ਚੱਲ ਯਾਰ ਗਰੀਬ ਆ ਵਿਚਾਰੇ, ਹੈ ਨਾ, ਗਰੀਬ ਆ ਵਿਚਾਰੇ, ਪਰ ਤੁਸੀਂ ਗਰੀਬ ਨਹੀਂ ਗੇ, ਵਾਕਈ ਤੁਹਾਡੇ ਕੋਲੇ ਪੈਸੇ ਆ। ਤੁਸੀਂ ਤਾਂ ਮੂੰਹ 'ਤੇ ਮਾੜਾ ਜਿਹਾ ਵੀ ਨਹੀਂ ਉਹ ਕਰਦੇ ਕਿ ਵੀ ਯਾਰ ਤਾਂ ਕੋਈ ਤੁਹਾਡੇ 'ਤੇ ਮਾੜਾ ਮੋਟਾ ਕੋਈ ਤਰਸ ਕਰੇ ਪਿੰਡ ਵਾਲਾ ਹੀ, ਕੋਈ ਪੰਚਾਇਤ ਦਾ ਬੰਦਾ ਹੀ ਤਰਸ ਕਰ ਲੈਂਦਾ, ਕੋਈ ਸਕਿਆਂ 'ਚੋਂ ਹੀ ਕੋਈ ਕਹਿ ਦਿੰਦਾ ਨਹੀਂ ਯਾਰ ਇਹ ਨਹੀਂ ਹੋਣ ਦੇਣਾ ਆਪਾਂ। ਕੋਈ ਹੈ ਇਹਦੇ 'ਤੇ ਮਾੜੀ ਮੋਟੀ ਵੀ ਕੋਈ ਮੂੰਹ 'ਤੇ ਸ਼ਕਤ ਕੋਈ ਹੈ ਇਹਦੇ 'ਤੇ ਵੀ ਕੋਈ ਬੰਦੇ ਨੂੰ ਐਂ ਹੋਊਗਾ ਯਾਰ ਕੋਈ ਟੈਨਸ਼ਨ ਹੋਊਗੀ ਵੀ ਸਾਡੇ ਨਾਲ ਕੀ ਹੋ ਗਿਆ? ਆਹ ਦੇਖ ਲਓ। ਹੁਣ ਇਹ ਵੀ ਦੱਸ ਦਿਓ, ਪੰਚਾਇਤ 'ਚ ਤਾਂ ਕਹੀ ਜਾਂਦੇ ਵੀ ਅਸੀਂ ਅੱਡੋ ਅੱਡ ਰਵਾਂਗੇ, ਕਿਤੇ ਇੱਕੇ ਘਰ ਤਾਂ ਨਹੀਂ ਰਹੀ ਜਾਂਦੇ ਗੇ? ਬਾਪੂ ਦਾ ਸਿਰ ਨੀਵਾਂ ਹੋ ਗਿਆ ਸਾਰੀ ਪੰਚਾਇਤ ਦੇ ਵਿੱਚ। ਮੈਂ ਤੁਹਾਨੂੰ ਹੁਣ ਗਰੀਬ ਨਹੀਂ ਕਹਿੰਦਾ ਗਾ ਵੀ ਤੁਸੀਂ ਗਰੀਬਾਂ ਨਾਲ ਧੱਕਾ ਹੋਇਆ, ਮੈਂ ਤਾਂ ਤੇਰੇ ਤੁਹਾਡੇ ਬਾਪੂ ਨੂੰ ਇਕੱਲੇ ਨੂੰ ਕਹਿੰਦਾ ਵੀ ਉਸ ਗਰੀਬ ਨਾਲ ਧੱਕਾ ਹੋਇਆ ਵਿਚਾਰੇ ਨਾਲ, ਜਿਹੜਾ ਨਾ ਕਦੇ ਤੁਹਾਡੀਆਂ ਵੀਡੀਓ ਵਿੱਚ ਆਇਆ, ਕਦੇ ਵੀ ਮੈਂ ਤੁਹਾਡੀ ਉਹ ਵੀਡੀਓ ਦੇ ਵਿੱਚ ਉਹਦਾ ਮੈਂ ਕਦੇ ਵੀ ਫੇਸ ਨਹੀਂ ਦੇਖਿਆ ਗਾ। ਅਤੇ ਤੁਹਾਡੇ ਕੰਮ ਦੇਖ ਲਓ, ਉਹੀ ਹੱਸਦੇ ਹੱਸਦੇ ਫਿਰਦੇ ਹੋ। ਖਣੀ ਤੁਹਾਡਾ ਟੈਲੈਂਟ ਹੀ ਭੈਣ ਚੋ ਇਹ ਆ ਵੀ ਹੱਸ ਕੇ ਵਿਖਾਉਣਾ ਹੁੰਦਾ ਫੋਲੋਵਰਾਂ ਨੂੰ, ਅਤੇ ਫੇਰ ਆ ਤੁਹਾਡੇ ਫੋਲੋਵਰ ਵੀ ਕਹਿੰਦੇ ਹੋਣਗੇ, ਸੋਚਦੇ ਹੋਣਗੇ ਵੀ ਇਹ ਹਾਲੇ ਕਿਹੋ ਜਿਹੇ ਆ, ਵੀ ਮੂੰਹ 'ਤੇ ਮਾੜਾ ਮੋਟਾ ਵੀ ਇਹਨਾਂ ਦੇ ਇਹੋ ਜਿਹਾ ਹੈ ਨਹੀਂ ਗਾ ਵੀ ਰੋਈ ਵੀ ਯਾਰ ਸਾਡੇ ਨਾਲ ਆਹ ਹੋ ਗਿਆ। ਸਾਰੇ ਵਿਛੜ ਗਏ ਆ ਤੁਸੀਂ। ਕੁਝ ਸਿੱਖੋ ਦੁਨੀਆ ਵਿੱਚ ਰਹਿਣ ਦਾ, ਮਾਫੀ ਮੰਗ ਲਈਦੀ ਹੁੰਦੀ ਆ, ਮਾਫੀ ਨਾਲ ਬੰਦਾ ਛੋਟਾ ਨਹੀਂ ਹੁੰਦਾ ਗਾ। ਮਾਫੀ ਮੰਗਦੇ ਕਹਿ ਦਿੰਦੇ ਅਸੀਂ ਸਾਫ਼ ਸੁਥਰੀਆਂ ਵੀਡੀਓ ਬਣਾਵਾਂਗੇ, ਚਲੋ ਜੋ ਪਹਿਲਾਂ ਗਲਤੀ ਹੋ ਗਈ ਹੋ ਗਈ ਆ, ਵੀਡੀਓ ਜਿਹੜਾ ਕੋਈ ਮਾੜਾ ਮੋਟਾ ਪੇਜ ਚੱਲਦਾ ਡਿਲੀਟ ਮਾਰ ਦਿੰਦੇ, ਫਿਰ ਬਣ ਜਾਂਦੇ, ਫਿਰ ਕੀ ਹੁੰਦਾ ਜੇ ਪਰਮਾਤਮਾ ਨੇ ਦੇਣਾ ਸਾਰਾ ਕੁਝ ਮਿਲ ਹੀ ਜਾਣਾ। ਵੀਡੀਓ ਡਿਲੀਟ ਮਾਰਦੇ ਅਤੇ ਚੱਕ ਦਿੰਦੇ ਫੱਟੇ ਨਵੇਂ, ਵਧੀਆ ਵੀਡੀਓ ਸਾਫ਼ ਸੁਥਰੀਆਂ ਬਣਾਉਂਦੇ। ਮੈਂ ਬਥੇਰੀ ਕੋਸ਼ਿਸ਼ ਕੀਤੀ ਤੁਹਾਡੇ ਨਾਲ ਕਨੈਕਟ ਕਰਨ ਦੀ, ਮੈਂ ਕਿਹਾ ਯਾਰ ਵੀ ਬਹੁਤ ਮਾੜਾ ਹੋਇਆ, ਪਿੰਡ ਛੁੱਟ ਗਿਆ ਤੁਹਾਡਾ, ਹੈ ਨਾ, ਪਰ ਤੁਹਾਡਾ ਨਾ ਮੈਸੇਂਜਰ 'ਤੇ ਕਾਲ ਲੱਗਦੀ ਆ ਅਤੇ ਨਾ ਕੋਈ ਤੁਹਾਨੂੰ ਮੈਸੇਜ ਹੀ ਤੁਸੀਂ ਕੋਈ ਚੈੱਕ ਕਰਦੇ ਆ ਵੀ ਭਾਈ ਕੋਈ ਮੈਸੇਜ ਚੈੱਕ ਕਰ ਲਗੇ ਕੋਈ ਹੋਰ ਨਾ ਸਾਡਾ ਭੈਣ ਭਰਾ ਕੋਈ। ਸਾਡਾ ਤਾਂ ਭੈਣ ਚੋਦ ਮਨ ਐਂ ਕਰਦਾ ਸੀ ਯਾਰ ਵੀ ਜੇ ਕਿਸੇ ਆਪਦੇ ਨਾਲ ਹੋ ਜੇ ਤਾਂ ਸਾਲੀ ਕਿੱਡਾ ਮਨ ਨੂੰ ਠੇਸ ਪਹੁੰਚਦੀ ਬੰਦੇ ਦੇ, ਹੈ ਨਾ, ਇੰਨਾ ਮਨ ਦੁਖਦਾ ਸੀ ਮੇਰਾ। ਅਤੇ ਤੁਸੀਂ ਤਾਂ ਪੂਰੇ ਉਹ ਬਣੇ ਫਿਰਦੇ ਹੋ। ਵਧੀਆ ਵਧੀਆ ਵੀਡੀਓ ਬਣਾਇਆ ਕਰੋ, ਲੋਕ ਤੁਹਾਡੀਆਂ ਵੀਡੀਓ ਵੇਖਦੇ ਆ।